ਮੈਂ ਵੜਿੰਗ ਜੀ ਨੂੰ ਵੀ ਕੁਝ ਗੱਲਾਂ ਕਹਿਣਾ ਚਾਹੁੰਦਾ ਆ ਵੀ ਜਿੰਨੀ ਸਪੀਡ ਦੇ ਨਾਲ ਆਪਾਂ ਵੋਟਾਂ ਮੰਗਦੇ ਸੀ ਨਾ ਦੋਨੋਂ ਮੀਆਂ ਬੀਬੀ ਆ, ਹਾਂਜੀ ਵੀਰ ਜੀ, ਹਾਂਜੀ ਭੈਣ ਜੀ, ਜੱਫੀਆਂ ਪਾ ਪਾ ਕੇ ਆ ਸਟੰਟ ਕਰਕੇ, ਕਦੇ ਕੁਛ ਜੱਫੀ ਪਾ ਲੈਣਾ, ਘੰਟਾ ਘੰਟਾ ਛੱਡਣਾ ਹੀ ਨਹੀਂ। ਤੇ ਹੁਣ ਆਪਾਂ ਉਦੋਂ ਤੋਂ ਬਾਅਦ ਨਜ਼ਰ ਹੀ ਨਹੀਂ ਆਏ। ਹੁਣ ਕਿੱਥੇ ਗਈਆਂ ਜੱਫੀਆਂ? ਮਤਲਬ ਇਹ ਜੱਫੀਆਂ ਵਾਲਾ ਸਿਲਸਿਲਾ ਨੇ ਨਵਾਂ ਸ਼ੁਰੂ ਕੀਤਾ ਵੀ ਘੁੱਟ ਕੇ ਜੱਫੀ ਪਾ ਲਓ, ਲੋਕਾਂ ਨੂੰ ਗੁੰਮਰਾਹ ਫੁੱਦੂ ਬਣਾ ਲਓ, ਹਨਾ। ਇਹ ਕੰਮ ਛੱਡ ਦਿਓ, ਇੱਥੇ ਆਓ, ਲੋਕਾਂ 'ਚ ਵਿਚਰੋ। ਹੁਣ ਤੁਹਾਡਾ ਟਾਈਮ ਹੈ। ਜਦ ਦੀਆਂ ਮੇਰੇ ਸਾਹਮਣੇ ਵੋਟਾਂ ਦਾ ਰਿਜ਼ਲਟ ਆਇਆ, ਤੁਸੀਂ ਤਾਂ ਨਜ਼ਰ ਹੀ ਨਹੀਂ ਆਏ। ਡਿਫੈਂਡਰ ਆਪ ਹੀ ਚਲਾ ਕੇ, ਜੇ ਇੰਨਾ ਹੀ ਸ਼ੌਂਕ ਹੈ ਚਲਾਉਣ ਦਾ ਤੇ ਫੋਟੋਆਂ ਨਾ ਨਾ ਪਾਓ। ਮੈਂ ਸਕੂਟਰ ਚਲਾ ਰਿਹਾ, ਕਿਹੜਾ ਸਟੰਟ ਹੋਇਆ?
क्या हुआ, ਨਾਰਾਜ਼ਗੀ ਕਿਉਂ ਜਤਾ ਰਹੇ ਹੋ?
ਆਓ ਲੋਕਾਂ 'ਚ ਵਿਚਰੋ।
ਕੀ ਇਸ ਗੱਲ ਦੀ ਕੀ ਹੋ ਗਿਆ, ਕਿਆ ਨਾਰਾਜ਼ਗੀ ਕਿਉਂ ਜਤਾ ਰਹੇ ਹੋ? ਕੀ ਲੱਗਦਾ ਹੈ, ਮਤਲਬ ਹੈ ਨਹੀਂ ਉਮੀਦ ਨਹੀਂ ਹੈਗੀ ਕਿ ਲੁਧਿਆਣਾ ਦਾ ਸੁਧਾਰ ਹੋਏਗਾ ਕਾਂਗਰਸ ਜਿੱਤ ਕੇ?
ਯਾਰ ਜਿਹੜਾ ਬੰਦਾ ਆਪਣੇ ਆਪ ਨੂੰ ਚਮਕਾਉਣ ਤੇ ਹੀ ਲੱਗਿਆ ਹੋਇਆ ਹੈ, ਜਿਹੜਾ ਬੰਦਾ ਲੋਕਾਂ ਦੀ ਫੋਟੋਆਂ ਘੱਟ ਆਪਣੀਆਂ ਵੱਧ ਪਾਉਂਦਾ ਹੈ, ਹੈਂ ਪੰਜ ਕਰੋੜ ਕਦੇ ਤੁਸੀਂ ਇਹ ਦੇਖੋ, ਕਦੇ ਕਹਿੰਦਾ ਮੈਂ ਡੇਢ ਕਰੋੜ ਦੀਆਂ ਗੱਡੀ ਲੈ ਲਈ, ਮੇਰੀ ਜਰਾਬਾਂ ਦੇਖ ਲਓ, ਹੈਂ ਮੇਰਾ ਮੇਰਾ ਤੁਸੀਂ ਪੱਗ ਦੇਖ ਲਓ, ਮੇਰੀ ਪੰਜਾਹ ਦੇਖ ਲਓ, ਮੇਰਾ ਜਰਾਬਾਂ। ਆਪਾਂ ਇਹ ਗੱਲਾਂ ਨਹੀਂ ਦੇਖਣੀਆਂ, ਅਸੀਂ ਤੁਹਾਡਾ ਕੰਮ ਦੇਖਣਾ। ਤੁਹਾਡਾ ਨਾਮ ਸਿਮਰਨ ਜੀ, ਤੁਸੀਂ ਆਪ ਦੇਖੋ, ਉਸ ਤੋਂ ਬਾਅਦ ਇੱਕ ਵੀ ਪੋਸਟ ਪਈ ਹੈ ਕਿਸੇ ਦੇ ਘਰ ਜਾਂਦੇ ਦੀ, ਕਿਸੇ ਨਾਲ ਫੋਟੋ ਪਾਉਂਦੇ ਦੀ?
ਜੀ ਜੀ ਜੀ
ਹੁਣ ਜੱਫੀ ਛੱਡੋ, ਮੇਰੇ ਤਾਂ ਹੱਥ ਹੀ ਨਹੀਂ ਲੱਭਦੇ ਇਹਨਾਂ ਦੇ। ਇਹਨਾਂ ਨੂੰ ਜਾ ਕੇ ਪੁੱਛੋ ਕਿ ਜਿਹੜੀ ਸਪੀਡ ਨਾਲ ਇੱਥੇ ਕੰਮ ਕਰ ਤੁਸੀਂ ਵੋਟਾਂ ਮੰਗਣ ਆਏ ਸੀ, ਉਦੋਂ ਤਾਂ ਦਿਨ ਰਾਤ ਇੱਕ ਕਰਦੇ ਸੀ, ਇੰਨੇ ਲੰਬੇ ਰਸਤੇ ਚਲੇ ਗਏ। ਅੰਮ੍ਰਿਤਾ ਵੜਿੰਗ ਜੀ ਕਹਿੰਦੇ ਸੀ ਅਸੀਂ ਤਾਂ ਇੱਥੇ ਹੀ ਰਵਾਂਗੇ, ਬੈਗ ਟੈਚੀ ਤੇ ਕੋਠੀ ਤੇ ਪਲਾਟ ਸਭ ਕੁਝ ਲੈ ਲਿਆ ਸੀ, ਇਹੀ ਸਾਡਾ ਘਰ ਆ। ਕਿੱਥੇ ਆ ਘਰ? ਸਾਨੂੰ ਤਾਂ ਦਫ਼ਤਰ ਤੱਕ ਨਹੀਂ ਪਤਾ।
ਜੀ।
ਦਫ਼ਤਰ ਤੇ ਤੁਹਾਡਾ ਬੋਰਡ, ਤੁਹਾਡੀ ਸ਼ਕਲ ਐਂ ਕਰਕੇ ਲੱਗੀ ਹੋਈ ਸੀ, ਉਹ ਲੋਕਾਂ ਨੇ ਚੱਕ ਦੀ ਇਕੱਲੇ ਬੂਟ ਹੀ ਰਹਿ ਗਏ ਤੁਹਾਡੇ ਉੱਥੇ। ਰਾਜਾ ਵੜਿੰਗ ਜੀ ਨੂੰ ਚਲੋ ਬਾਈ ਮਤਲਬ ਕਹਿਣ ਗਲਤੀ ਦੇ ਨਾਲ ਲੋਕਾਂ ਨੇ ਜਿਤਾਤਾ, ਬਾਈ ਮਿਸਟੇਕ ਹੀ ਜਿੱਤ ਗਏ। ਹੁਣ ਮੈਨੂੰ ਲੱਗਦਾ ਉਸੇ ਗੱਲ ਕਰਕੇ ਆਪਸ 'ਚ ਗੱਲ ਕਰੀ ਜਾਂਦੇ।
ਬਾਈ ਮਿਸਟੇਕ ਕਿਉਂ ਲੱਗ ਰਿਹਾ ਹੈ?
ਮੈਂ ਦੱਸਦਾ, ਆਪਸ 'ਚ ਪਰਿਵਾਰ ਇਹੀ ਗੱਲ ਕਰ ਰਿਹਾ, ਯਾਰ ਉਹ ਕਹਿੰਦੇ ਵੀ ਜਿੱਤ ਗਿਆ, ਉਹ ਕਹਿੰਦੇ ਹਾਂ ਜਿੱਤ ਗਿਆ, ਕਹਿੰਦੇ ਅੱਛਾ ਮੈਨੂੰ ਲੱਗਾ ਸੁਪਨਾ।
ਜੀ ਜੀ
ਮਤਲਬ ਇਹੋ ਜਿਹੀ ਕੁਝ ਗੱਲਾਂ ਉਹਨਾਂ ਦੇ ਅੰਦਰ ਚੱਲ ਰਹੀਆਂ, ਹਾਲੇ ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਕਿ ਲੋਕਾਂ ਨੇ ਉਹਨੂੰ ਬਾਹਰੋਂ ਆਏ ਸੀ, ਉਤੋਂ ਕੁਝ ਉਹਨਾਂ ਦੇ ਟਸ਼ਨ ਹੀ ਇਹੋ ਜਿਹੀ, ਮਤਲਬ ਇੱਕ ਫੁਕਰਾ ਲੀਡਰ ਹੁੰਦਾ ਨਾ ਬੇਸਿਕਲੀ ਵੀ ਯਾਰ ਮੈਂ ਉਹੀ ਬਸ ਵਰਕਰਾਂ ਨੂੰ ਕਦੇ ਪੱਤਰਕਾਰਾਂ ਨੂੰ ਗਾਲਾਂ ਕੱਢ ਦੇਣੀਆਂ, ਤੁਸੀਂ ਦੇਖਿਆ ਹੀ ਹੈ।
ਜੀ ਹੂੰ ਜੀ ਜੀ
ਉਹ ਇੰਦਰਪਾਲ ਧੁੰਨੇ ਨੂੰ ਕੁਰਸੀ ਤੋਂ ਉੱਠ, ਇੰਨੀ ਹਵਾ, ਆਪਾਂ ਕਿੰਨੇ ਕੁ ਵੱਡੇ ਲੀਡਰ ਆ, ਇੱਥੇ ਪ੍ਰਧਾਨ ਮੰਤਰੀ ਵਰਗੇ ਵੀ ਬੈਠੇ, ਉਹਨਾਂ ਨੇ ਕਦੇ ਪੱਤਰਕਾਰਾਂ ਨੂੰ ਨਹੀਂ, ਪੱਤਰਕਾਰਾਂ ਕਰਕੇ ਅਸੀਂ ਆ, ਪੱਤਰਕਾਰ ਇੱਕ ਮੈਸੇਂਜਰ ਨੇ, ਅਸੀਂ ਹੁਣ ਹੀ ਦਬਕੇ ਮਾਰਨ ਲੱਗ ਗਏ ਆ।
ਹੂੰ ਜੀ ਹੂੰ
ਕੱਲ੍ਹ ਨੂੰ ਜਿਵੇਂ ਜਿਵੇਂ ਤੁਹਾਡਾ ਕੱਦ ਵਧਿਆ ਵਧਣ ਲੱਗ ਜੂ ਤਾਂ ਡਾਂਗ ਚੱਕ ਲਓਗੇ।
ਜੀ ਹੂੰ
ਮੈਂ ਤੁਹਾਨੂੰ ਇਹ ਕਹਿੰਦਾ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਬਿਠਾਓ, ਇਹਨੂੰ ਕਹੋ ਆਪਾਂ ਇੰਨੇ ਵੱਡੇ ਨਹੀਂ ਹੋਏ ਹਲੇ ਕਿ ਆਪਾਂ ਕਿਸੇ ਇਨਸਾਨ ਨੂੰ ਭਜਾ ਦਈਏ।
ਜੀ
ਜਿੱਤ ਆਪਾਂ ਵੋਟਾਂ ਵਾਲੀ ਕਹੀਏ, ਉਹ ਵੀ ਆਪਣੀ ਜਿੱਤ ਹੈ। ਇੰਨੇ ਵੱਡੇ ਮਾਰਜਨ ਦੇ ਨਾਲ ਹਲਕਿਆਂ 'ਚ ਕਨਸਟੀਟੂਐਂਸੀਆਂ ਨੂੰ ਲੋਕਾਂ ਨੇ ਆਪਣੇ ਵੈਸਟ ਲਾ ਲਓ, ਸਾਊਥ ਲਾ ਲਓ, ਇਹ ਸਾਰਾ ਜਿਤਾਇਆ ਗਿਆ ਹੈ। ਇਹ ਤਾਂ ਆਉਣ ਵਾਲੇ ਸਮੇਂ 'ਤੇ ਦੋ ਹਜ਼ਾਰ ਸਤਾਈ ਦੇ ਵਿੱਚ ਜਾਂ ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਵਿੱਚ ਦੇਖਿਓ ਤੁਸੀਂ ਕਿੰਨਾ ਵਧੀਆ ਭਾਰੀ ਭਰਕਮ ਆਪਾਂ ਨੂੰ ਜਿੱਤ ਮਿਲਣੀ ਹੈ। ਅਮਿਤ ਸ਼ਾਹ ਜੀ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਹਾਂ ਕਿ ਸਾਡੇ ਵੱਡੇ ਭਰਾ ਤੇ ਸਿੱਖ ਸਰਦਾਰ ਨੂੰ ਤੁਸੀਂ ਇੰਨੇ ਸੋਹਣੇ ਡਾਇਨਾਮਿਕ ਲੀਡਰ ਨੂੰ ਤੁਸੀਂ ਇਹ ਮੌਕਾ ਦਿੱਤਾ, ਪੰਜਾਬ ਦੇ ਵਿੱਚ ਉਹਨਾਂ ਨੂੰ ਮੰਤਰੀ ਪਦ ਤੇ ਬਿਠਾਇਆ। ਲੁਧਿਆਣੇ ਲਈ ਬੜੀ ਹੀ ਮਾਣ ਦੀ ਗੱਲ ਹੈ। ਅਸੀਂ ਤਾਂ ਪਟਾਕੇ ਲੱਡੂ ਆਪਾਂ ਜਿੰਨਾ ਵਿਆਹ ਜਿੰਨਾ ਆਪਾਂ ਸ਼ਗਨ ਜੇ ਕਹੀਏ ਤਾਂ ਘੱਟ ਹੈ।
AVP news Punjab ਦੇਖ ਰਹੇ ਹੋ ਤੁਸੀਂ ਤੇ ਮੈਂ ਸਿਮਰਨ। ਅ, ਸੋ ਜਿਸ ਤਰ੍ਹਾਂ ਭਾਜਪਾ ਲੀਡਰਸ ਦੀ ਗੱਲ ਕਰ ਲਈਏ ਜਾਂ ਭਾਜਪਾ ਆਗੂਆਂ ਦੀ ਗੱਲ ਕਰ ਲਈਏ ਤਾਂ ਅ, ਜੋ ਇਸ ਟਾਈਮ ਖੁਸ਼ੀ ਦੀ ਲਹਿਰ ਭਾਜਪਾ ਆਗੂਆਂ ਦੇ ਵਿੱਚ ਦਿਖ ਰਹੀ ਹੈ, ਤਾਂ ਦੱਸ ਦਈਏ ਕਿ ਅ, ਤੀਸਰੀ ਵਾਰ ਜਿਹੜਾ ਕੀ ਹੈ ਹੁਣ ਪੀਐਮ ਨਰਿੰਦਰ ਮੋਦੀ ਅ, ਦੀ ਸਰਕਾਰ ਜਿਹੜੀ ਕਿ ਬਣੀ ਹੈ, ਤਾਂ ਉਸ ਤੋਂ ਬਾਅਦ ਗੱਲ ਕਰ ਲਈਏ ਤਾਂ ਅ, ਵੱਡਾ ਤੋਹਫਾ ਜਿਹੜਾ ਕੀ ਹੈ ਰਵਨੀਤ ਸਿੰਘ ਬਿੱਟੂ ਅ, ਲੁਧਿਆਣਾ ਵਾਸੀਆਂ ਨੂੰ ਦਿੱਤਾ ਗਿਆ ਕੱਲ ਕੈਬਨਿਟ ਦੇ ਵਿੱਚ ਮੀਟਿੰਗ ਦੇ ਵਿੱਚ। ਸੋ ਅਲੱਗ-ਅਲੱਗ ਅ, ਭਾਜਪਾ ਆਗੂਆਂ ਦਾ ਅਲੱਗ-ਅਲੱਗ ਅ, ਅ, ਬਿ- ਬਿਆਨ ਜਿਹੜੇ ਕੀ ਹੈ ਸਾਹਮਣੇ ਆ ਰਹੇ ਨੇ ਤੇ ਗੱਲਬਾਤ ਕਰ ਲੈਂਦੇ ਆ। ਸਾਡੇ ਨਾਲ ਅ, ਪੰਜਾਬ ਯੂਥ ਵਿੰਗ ਤੋਂ, ਅ, ਭਾਜਪਾ ਤੋਂ ਪੰਜਾਬ ਯੂਥ ਵਿੰਗ ਤੋਂ ਸਾਡੇ ਨਾਲ ਮਿੱਠੂ ਚੱਡਾ ਮੌਜੂਦ ਰਹਿਣਗੇ ਤੇ ਗੱਲਬਾਤ ਕਰਦੇ ਆ ਉਹਨਾਂ ਦਾ ਕੀ ਕਹਿਣਾ ਇਸ ਬਾਰੇ, ਅ, ਕਿਉਂਕਿ ਆਪਾਂ ਇੱਕ ਇੰਟਰਵਿਊ ਕੀਤੀ ਸੀ ਇਹਨਾਂ ਦੀ ਪਹਿਲਾਂ ਜਿਸ ਦਿਨ VOTING ਹੋ ਰਹੀ ਸੀਗੀ। VOTING ਦੌਰਾਨ ਇਹਨਾਂ ਵੱਲੋਂ ਅ, ਵੱਡੀ ਜਿਹੜੀ ਕੀ ਹੈ ਭਾਜਪਾ ਜਿੱਤ ਹਾਸਲ ਕਰ ਸਕਦੀ ਹੈ, ਇਹ ਦਾਅਵਾ ਕੀਤਾ ਗਿਆ ਸੀਗਾ। ਪਰ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਅ, ਕਿਤੇ ਨਾ ਕਿਤੇ ਕਮੀ ਰਹਿ ਗਈ ਹੈ ਜਾਂ ਕਿਸਾਨਾਂ ਦੀ ਗੱਲ ਕਰ ਲਈਏ, ਅਲੱਗ-ਅਲੱਗ ਭਾਜਪਾ ਆਗੂਆਂ ਦਾ ਜਿਹੜਾ ਕਿ ਬਿਆਨ ਸਾਹਮਣੇ ਆ ਰਿਹਾ ਤੇ ਗੱਲਬਾਤ ਕਰ ਲੈਂਦੇ ਹਾਂ। ਸਵਾਗਤ ਹੈ ਸਰ ਤੁਹਾਡਾ AVP news Punjab ਦੇ ਵਿੱਚ।
ਹਾਂਜੀ,
ਅ, ਮਿੱਠੂ ਚੱਡਾ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਦਾਅਵਾ ਕੀਤਾ ਸੀਗਾ ਕਿ ਸਾਡੀ ਬੀਜੇਪੀ ਸਰਕਾਰ ਆਵੇਗੀ ਤਾਂ ਕਾਂਗਰਸ ਜਿੱਤ ਹਾਸਲ ਕਰ ਗਈ ਹੈ, ਕਿਸ ਤਰ੍ਹਾਂ ਮੰਨਦੇ ਹੋ ਇਸ ਚੀਜ਼ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਸਰਕਾਰ ਮੈਂ ਦਿੱਲੀ 'ਚ ਕਿਹਾ ਸੀ ਆਈ ਹੈ, ਦੇਖੋ ਤੁਹਾਡੇ ਸਾਹਮਣੇ ਹੀ ਹੈ, ਜੋ ਕਿਹਾ ਸੀ ਉਦਾਂ ਹੀ ਹੋਇਆ।
ਹੂੰ ਹੂੰ
ਰਹੀ ਗੱਲ ਲੁਧਿਆਣੇ ਦੀ, ਤਾਂ ਲੁਧਿਆਣੇ ਵਿੱਚ ਦੇਖੋ ਲੋਕਾਂ ਨੇ ਸ਼ਹਿਰੀ ਵੋਟ ਕਿੰਨੀ ਪਾਈ ਹੈ, ਲੋਕਾਂ ਨੇ ਕਿੰਨਾ ਪਿਆਰ ਦਿਖਾਇਆ ਬਿੱਟੂ ਜੀ ਨੂੰ, ਭਾਜਪਾ ਨੂੰ ਕਿੰਨਾ ਪਿਆਰ ਦਿਖਾਇਆ।
ਹੂੰ ਜੀ
ਇੱਕ ਛੋਟਾ ਜਿਹਾ ਤਬਕਾ, ਚਲੋ ਕਿਸਾਨਾਂ ਦਾ ਬੜਾ ਵੱਡਾ ਰੋਲ ਹੈ ਆਪਣੇ ਸਮਾਜ ਦੇ ਵਿੱਚ, ਉਹਨਾਂ ਦਾ ਦਿੱਤਾ ਖਾਂਦੇ ਹਾਂ ਆਪਾਂ, ਬੜਾ ਵੱਡਾ ਰੋਲ ਹੈ, ਮੈਂ ਇਹ ਨਹੀਂ ਕਹਿੰਦਾ, ਬਟ ਉਹਨਾਂ ਦੀ ਜਿਹੜੀ ਨਾਰਾਜ਼ਗੀ ਹੈ ਉਹ ਆਪਾਂ ਕਲੀਅਰ ਕਰਾਂਗੇ।
ਹੂੰ ਹੂੰ
ਪਹਿਲਾਂ ਤਾਂ ਉਹਨਾਂ ਦੀ ਥੋੜ੍ਹੀ ਜੀ ਗਲਤਫਹਿਮੀ ਲਾ ਲਓ, ਜਿਹਦੇ ਕਰਕੇ ਆਪਾਂ ਨੂੰ ਹਾਰ ਦਾ ਸਾਹਮਣਾ, ਮੈਂ ਹਾਰ ਨਹੀਂ ਇਹਨੂੰ ਕਹਿੰਦਾ, ਇਹ ਸਾਡੀ ਤਾਂ ਜਿੱਤ ਹੀ ਹੈ, ਜਿੱਤ ਹੀ ਉਹ ਤਾਂ।
ਜੀ ਹੂੰ ਹੁਣ ਤਾਂ ਬੜੀ ਵੱਡੀ ਜਿੱਤ ਹੋ ਗਈ ਹੈ, ਕੰਗ੍ਰੈਚੁਲੇਸ਼ਨ। ਨਾਲੇ ਤਾਂ ਤੁਹਾਨੂੰ ਤੁਹਾਡੇ ਰਵਨੀਤ ਸਿੰਘ ਬਿੱਟੂ ਬਹੁਤ ਵੱਡੀ ਜਿੱਤ ਦੇ ਨਾਲ ਮਤਲਬ ਹੁਣ ਲੀਡਰਸ਼ਿਪ ਮਿਲ ਗਈ ਉਹਨਾਂ ਨੂੰ।
ਬਹੁਤ ਬਹੁਤ ਮਿਹਰਬਾਨੀ ਜੀ। ਜੀ ਜੀ ਜੀ। ਦੇਖੋ, ਜਿੱਤ ਆਪਾਂ ਵੋਟਾਂ ਵਾਲੀ ਕਹੀਏ ਉਹ ਵੀ ਆਪਣੀ ਜਿੱਤ ਹੈ। ਇੰਨੇ ਵੱਡੇ ਮਾਰਜਨ ਦੇ ਨਾਲ ਹਲਕਿਆਂ 'ਚ ਕਨਸਟੀਟੂਐਂਸੀਆਂ ਨੂੰ ਲੋਕਾਂ ਨੇ ਆਪਣੇ ਵੈਸਟ ਲਾ ਲਓ, ਸਾਊਥ ਲਾ ਲਓ, ਇਹ ਸਾਰਾ ਜਿਤਾਇਆ ਗਿਆ ਹੈ। ਇਹ ਤਾਂ ਆਉਣ ਵਾਲੇ ਸਮੇਂ 'ਤੇ ਦੋ ਹਜ਼ਾਰ ਸਤਾਈ ਦੇ ਵਿੱਚ ਜਾਂ ਮਿਊਨਿਸਪਲ ਕਾਰਪੋਰੇਸ਼ਨ ਦੀ ਇਲੈਕਸ਼ਨ ਦੇ ਵਿੱਚ ਦੇਖਿਓ ਤੁਸੀਂ ਕਿੰਨਾ ਵਧੀਆ ਭਾਰੀ ਭਰਕਮ ਆਪਾਂ ਨੂੰ ਜਿੱਤ ਮਿਲਣੀ ਹੈ, ਪਹਿਲੀ ਗੱਲ।
ਹੂੰ ਹੂੰ ਹੂੰ
ਦੂਜੀ ਦੇਖੋ, ਮੋਦੀ ਸਰਕਾਰ ਦਾ, ਮੋਦੀ ਜੀ ਦਾ, ਅਮਿਤ ਸ਼ਾਹ ਜੀ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਹਾਂ ਕਿ ਸਾਡੇ ਵੱਡੇ ਭਰਾ ਤੇ ਸਿੱਖ ਸਰਦਾਰ ਨੂੰ ਤੁਸੀਂ, ਇੰਨੇ ਸੋਹਣੇ ਡਾਇਨਾਮਿਕ ਲੀਡਰ ਨੂੰ ਤੁਸੀਂ ਇਹ ਮੌਕਾ ਦਿੱਤਾ, ਪੰਜਾਬ ਦੇ ਵਿੱਚ ਉਹਨਾਂ ਨੂੰ ਮੰਤਰੀ ਪਦ ਤੇ ਬਿਠਾਇਆ। ਲੁਧਿਆਣੇ ਲਈ ਬੜੀ ਹੀ ਮਾਣ ਦੀ ਗੱਲ ਹੈ। ਅਸੀਂ ਤਾਂ ਪਟਾਕੇ ਲੱਡੂ ਆਪਾਂ ਜਿੰਨਾ ਵਿਆਹ ਜਿੰਨਾ ਆਪਾਂ ਸ਼ਗਨ ਜੇ ਕਹੀਏ ਤਾਂ ਘੱਟ ਹੈ, ਇੰਨੀ ਖੁਸ਼ੀ ਮਨਾ ਰਹੇ ਆ ਲੋਕ ਸਾਰੇ।
ਜੀ ਜੀ ਬਿਲਕੁਲ।
ਹਾਂ
ਅਤੇ ਕਾਂਗਰਸ ਦੀ ਜਿੱਤ ਨੂੰ ਲੁਧਿਆਣਾ ਵਿੱਚ ਕਿਸ ਤਰ੍ਹਾਂ ਦੇਖਦੇ ਹੋ? ਕਿਆ ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ ਲੁਧਿਆਣਾ ਦਾ ਕਿੰਨਾ ਕੁ ਸੁਧਾਰ ਹੋ ਜਾਏਗਾ ਜਾਂ ਫਿਰ ਬੀਜੇਪੀ ਦੀ ਜਿੱਤ ਨੂੰ ਕੀ ਕੰਪੈਰੀਜ਼ਨ ਮੰਨਦੇ ਹੋ?
ਦੇਖੋ, ਹੁਣ ਐਕਚੁਅਲੀ ਹੁਣ ਹੀ ਸੁਧਾਰ ਹੋਣਾ, ਕਿਉਂਕਿ ਪਹਿਲਾਂ ਤਾਂ ਦੇਖੋ ਸਾਡੇ ਕੋਲ ਪਾਵਰ ਹੀ ਨਹੀਂ ਸੀ, ਹੁਣ ਮੰਤਰੀ ਸਾਹਿਬ ਬਣ ਗਏ।
ਹੂੰ ਹੂੰ
ਇੱਕ ਤਾਂ ਬਿੱਟੂ ਜੀ ਇਕੱਲੇ ਐਮਪੀ ਹੁੰਦੇ ਮੈਂ ਫਿਰ ਵੀ ਕਹਿੰਦਾ, ਹੁਣ ਤਾਂ ਉਹਨਾਂ ਨੂੰ ਮੰਤਰੀ ਵੀ ਬਣਾਤਾ।
ਹਾਂਜੀ ਹੂੰ
ਤੇ ਮੈਂ ਵੜਿੰਗ ਜੀ ਨੂੰ ਵੀ ਕੁਝ ਗੱਲਾਂ ਕਹਿਣਾ ਚਾਹੁੰਦਾ ਆ ਵੀ ਜਿੰਨੀ ਸਪੀਡ ਦੇ ਨਾਲ ਆਪਾਂ ਵੋਟਾਂ ਮੰਗਦੇ ਸੀ ਨਾ ਦੋਨੋਂ ਮੀਆਂ ਬੀਬੀ, ਆ ਹਾਂਜੀ ਵੀਰ ਜੀ, ਹਾਂਜੀ ਭੈਣ ਜੀ, ਜੱਫੀਆਂ ਪਾ ਪਾ ਕੇ ਆ ਸਟੰਟ ਕਰਕੇ, ਕਦੇ ਕੁਛ ਜੱਫੀ ਪਾ ਲੈਣਾ, ਘੰਟਾ ਘੰਟਾ ਛੱਡਣਾ ਹੀ ਨਹੀਂ। ਤੇ ਹੁਣ ਆਪਾਂ ਉਦੋਂ ਤੋਂ ਬਾਅਦ ਨਜ਼ਰ ਹੀ ਨਹੀਂ ਆਏ।
ਹੂੰ
ਹੁਣ ਕਿੱਥੇ ਗਈਆਂ ਜੱਫੀਆਂ?
ਹੁਣ ਉਹੀ ਗਿੱਦੜਬਾਹੇ ਸ਼ੁਰੂ ਕਰ ਦਿਓ ਜੱਫੀਆਂ। ਮਤਲਬ ਇਹ ਜੱਫੀਆਂ ਦਾ ਸਿਲਸਿਲਾ ਇਹਨੇ ਨਵਾਂ ਸ਼ੁਰੂ ਕੀਤਾ ਵੀ ਘੁੱਟ ਕੇ ਜੱਫੀ ਪਾ ਲਓ, ਲੋਕਾਂ ਨੂੰ ਗੁੰਮਰਾਹ ਫੁੱਦੂ ਬਣਾ ਲਓ, ਹਨਾ। ਇਹ ਕੰਮ ਛੱਡ ਦਿਓ, ਇੱਥੇ ਆਓ, ਲੋਕਾਂ 'ਚ ਵਿਚਰੋ। ਹੁਣ ਤੁਹਾਡਾ ਟਾਈਮ ਹੈ। ਜਦ ਦੀਆਂ ਮੇਰੇ ਸਾਹਮਣੇ ਵੋਟਾਂ ਦਾ ਰਿਜ਼ਲਟ ਆਇਆ, ਤੁਸੀਂ ਤਾਂ ਨਜ਼ਰ ਹੀ ਨਹੀਂ ਆਏ। ਡਿਫੈਂਡਰ ਆਪ ਹੀ ਚਲਾ ਕੇ, ਜੇ ਇੰਨਾ ਹੀ ਸ਼ੌਂਕ ਹੈ ਚਲਾਉਣ ਦਾ ਤੇ ਫੋਟੋਆਂ ਨਾ ਨਾ ਪਾਓ, ਦਿਖਾਓ, ਲੋਕ ਪਬਲਿਕ ਫੋਟੋ ਪਾਵੇ। ਆਪਾਂ ਆਪ ਹੀ ਫੋਟੋਆਂ ਪਾਈ ਜਾਂਦੇ ਆ, ਆਪ ਹੀ ਮੈਂ ਗੱਡੀ ਚਲਾ ਰਿਹਾ, ਮੈਂ ਸਕੂਟਰ ਚਲਾ ਰਿਹਾ, ਕਿਹੜਾ ਸਟੰਟ ਹੋਇਆ?
ਕਿਆ ਹੁਆ, ਨਾਰਾਜ਼ਗੀ ਕਿਉਂ ਜਤਾ ਰਹੇ ਹੋ?
ਆਓ ਲੋਕਾਂ 'ਚ ਵਿਚਰੋ
ਕੀ ਇਸ ਗੱਲ ਦੀ ਕਿਆ ਹੋ ਗਿਆ? ਕਿਆ ਨਾਰਾਜ਼ਗੀ ਕਿਉਂ ਜਤਾ ਰਹੇ ਹੋ? ਕੀ ਲੱਗਦਾ ਹੈ, ਮਤਲਬ ਹੈ ਨਹੀਂ, ਉਮੀਦ ਨਹੀਂ ਹੈਗੀ ਕਿ ਲੁਧਿਆਣਾ ਦਾ ਸੁਧਾਰ ਹੋਏਗਾ ਕਾਂਗਰਸ ਜਿੱਤ ਕੇ?
ਯਾਰ। ਜਿਹੜਾ ਬੰਦਾ ਆਪਣੇ ਆਪ ਨੂੰ ਚਮਕਾਉਣ ਤੇ ਹੀ ਲੱਗਿਆ ਹੋਇਆ ਹੈ, ਜਿਹੜਾ ਬੰਦਾ ਲੋਕਾਂ ਦੀ ਫੋਟੋਆਂ ਘੱਟ ਆਪਣੀਆਂ ਵੱਧ ਪਾਉਂਦਾ ਹੈ, ਹੈਂ ਪੰਜ ਕਰੋੜ ਕਦੇ ਤੁਸੀਂ ਇਹ ਦੇਖੋ, ਕਦੇ ਕਹਿੰਦਾ ਮੈਂ ਡੇਢ ਕਰੋੜ ਦੀਆਂ ਗੱਡੀ ਲੈ ਲਈ, ਮੇਰੀ ਜਰਾਬਾਂ ਦੇਖ ਲਓ, ਹੈਂ ਮੇਰਾ ਮੇਰਾ ਤੁਸੀਂ ਪੱਗ ਦੇਖ ਲਓ, ਮੇਰੀ ਪੰਜਾਹ ਦੇਖ ਲਓ, ਮੇਰਾ ਜਰਾਬਾਂ।
ਹੂੰ ਹੂੰ
ਆਪਾਂ ਇਹ ਗੱਲਾਂ ਨਹੀਂ ਦੇਖਣੀਆਂ, ਅਸੀਂ ਤੁਹਾਡਾ ਕੰਮ ਦੇਖਣਾ।
ਜੀ
ਲੋਕ ਲੋਕਾਂ ਨੇ ਤੁਹਾਨੂੰ ਜਿਤਾਇਆ ਨਾ ਜੇ, ਤਾਂ ਆ ਕੇ ਕੰਮ ਕਰਾਓ, ਉਹਨਾਂ 'ਚ ਵਿਚਰੋ।
ਹੂੰ
ਅੱਜ ਉਸ ਤੋਂ ਬਾਅਦ ਤੁਸੀਂ ਆਪ ਨੋਟ ਕਰ ਲਓ, ਪੱਤਰਕਾਰ ਸਾਹਿਬ, ਤੁਹਾਡਾ ਨਾਮ ਸਿਮਰਨ ਜੀ, ਤੁਸੀਂ ਆਪ ਦੇਖੋ, ਉਸ ਤੋਂ ਬਾਅਦ ਇੱਕ ਵੀ ਪੋਸਟ ਪਈ ਹੈ ਕਿਸੇ ਦੇ ਘਰ ਜਾਂਦੇ ਦੀ, ਕਿਸੇ ਨਾਲ ਫੋਟੋ ਪਾਉਂਦੇ ਦੀ?
ਜੀ ਜੀ ਹੂੰ ਜੀ
ਹੁਣ ਜੱਫੀ ਛੱਡੋ, ਮੇਰੇ ਤਾਂ ਹੱਥ ਹੀ ਨਹੀਂ ਲੱਭਦੇ ਇਹਨਾਂ ਦੇ ਕਿ ਹੈ ਕਿੱਥੇ ਆ ਆਪਾਂ।
ਹੂੰ ਹੂੰ
ਇਹਨਾਂ ਨੂੰ ਜਾ ਕੇ ਪੁੱਛੋ ਕਿ ਜਿਹੜੀ ਸਪੀਡ ਨਾਲ ਇੱਥੇ ਕੰਮ ਕਰ ਤੁਸੀਂ ਵੋਟਾਂ ਮੰਗਣ ਆਏ ਸੀ, ਉਦੋਂ ਤਾਂ ਦਿਨ ਰਾਤ ਇੱਕ ਕਰਦੇ ਸੀ, ਇੰਨੇ ਲੰਬੇ ਰਸਤੇ ਚਲੇ ਗਏ।
ਹੂੰ
ਤੁਸੀਂ ਤਾਂ ਕਹਿੰਦੇ ਸੀ ਮੈਂ ਘਰ ਪਾ ਲਿਆ ਇੱਥਾ।
ਹੂੰ
ਅੰਮ੍ਰਿਤਾ ਵੜਿੰਗ ਜੀ ਕਹਿੰਦੇ ਸੀ ਅਸੀਂ ਤਾਂ ਇੱਥੇ ਹੀ ਰਵਾਂਗੇ, ਬੈਗ ਟੈਚੀ ਤੇ ਕੋਠੀ ਤੇ ਪਲਾਟ ਸਭ ਕੁਝ ਲੈ ਲਿਆ ਸੀ, ਇਹੀ ਸਾਡਾ ਘਰ ਆ। ਕਿੱਥੇ ਆ ਘਰ?
ਜੀ,
ਸਾਨੂੰ ਤਾਂ ਦਫ਼ਤਰ ਤੱਕ ਨਹੀਂ ਪਤਾ। ਦਫ਼ਤਰ ਤੇ ਤੁਹਾਡਾ ਬੋਰਡ, ਤੁਹਾਡੀ ਸ਼ਕਲ ਐਂ ਕਰਕੇ ਲੱਗੀ ਹੋਈ ਸੀ, ਉਹ ਲੋਕਾਂ ਨੇ ਚੱਕ ਦੀ ਇਕੱਲੇ ਬੂਟ ਹੀ ਰਹਿ ਗਏ ਤੁਹਾਡੇ ਉੱਥੇ।
ਬਿਲਕੁਲ, ਕਾਫੀ ਨਾਰਾਜ਼ਗੀ ਜਿਹੜੀ ਕਿ ਨਜ਼ਰ ਆ ਰਹੀ ਹੈ। ਤੇ ਸਰ, ਰਵਨੀਤ ਸਿੰਘ ਬਿੱਟੂ ਹੁਣ ਜਿੱਤ ਹਾਸਲ ਹੋਈ, ਮਿਨਿਸਟਰੀ ਮਿਲੀ ਹੈ, ਕਿਸ ਤਰ੍ਹਾਂ ਦੇ ਅੱਗੋਂ ਪ੍ਰੋਜੈਕਟ ਲੈ ਕੇ ਆਣਗੇ, ਕੰਮ ਕਿਸ ਤਰ੍ਹਾਂ ਦੇ ਉਹਨਾਂ ਦੇ ਅ, ਲੱਗਦਾ ਰਹਿਣਗੇ?
ਜਿਹੜੇ ਜਿਹੜੇ ਵਾਅਦੇ ਅਸੀਂ ਕੀਤੇ ਆ, ਹਸਪਤਾਲ ਜਿਹੜਾ ਵੱਡੇ ਜਿਵੇਂ ਚੰਡੀਗੜ੍ਹ ਹਸਪੀਟਲ ਨੇ, ਦਿੱਲੀ ਨੇ, ਪੀਜੀਆਈ, ਸਕੂਲ ਕਾਲਜਸ ਜਿਹੜੇ ਰਹਿੰਦੇ ਨੇ, ਜਿਨ੍ਹਾਂ ਦੀ ਲੋੜ ਹੈ ਲੁਧਿਆਣੇ ਦੇ ਵਿੱਚ, ਜੇ ਆਪਾਂ ਕੰਪੇਅਰ ਕਰਦੇ ਹਾਂ ਚੰਡੀਗੜ੍ਹ ਦਿੱਲੀ ਨਾਲ, ਉਹ ਕੰਪੈਰੀਜ਼ਨ ਬੰਦ ਕਰਕੇ ਚੰਡੀਗੜ੍ਹ ਵਾਲੇ ਲੁਧਿਆਣੇ ਨਾਲ ਕੰਪੇਅਰ ਕਰਨਗੇ ਵੀ ਜੇ ਕਿਸੇ ਨੇ ਪਾਰਟੀ ਕਰਨੀ ਹੈ ਜਾਂ ਕੋਈ ਵਪਾਰ ਖੋਲ੍ਹਣਾ, ਵਪਾਰ ਤਾਂ ਸਾਡਾ ਪਹਿਲਾਂ ਹੀ ਸਭ ਤੋਂ ਅੱਗੇ ਹੈ।
ਹੂੰ ਹੂੰ
ਜੇ ਕੋਈ ਵਧੀਆ ਕਿਸੇ ਨੂੰ ਕਾਲਜ 'ਚ ਪਾਉਣਾ ਤੇ ਜੇ ਕੋਈ ਵਧੀਆ ਇਲਾਜ ਕਰਾਉਣਾ, ਫੈਸਿਲਿਟੀਜ਼ ਉਹ ਸਾਰੀਆਂ ਇੱਥੇ ਦਿੱਤੀ ਜਾਣਗੀਆਂ। ਸਾਡੇ ਹੱਥ ਬੰਨੇ ਹੋਏ ਸੀ, ਹੁਣ ਮੰਤਰੀ ਬਣ ਗਏ, ਉਹ ਬਣੇ ਇਸ ਕਰਕੇ ਹੈ, ਤੇ ਉਹ ਮੁੱਦੇ ਸਾਰੇ ਜਿਹੜੇ ਅਸੀਂ ਡਿਸਕਸ ਕੀਤੇ ਤੁਹਾਡੇ ਨਾਲ, ਉਹ ਸਾਰੇ ਲੈ ਕੇ ਆਵਾਂਗੇ।
ਜੀ, ਕਿਸਾਨਾਂ ਦੇ ਮਸਲੇ ਬੜੇ ਨੇ ਜ਼ਿਆਦਾ ਗੰਭੀਰ, ਕੀ ਲੱਗਦਾ ਰਵਨੀਤ ਸਿੰਘ ਬਿੱਟੂ ਹੱਲ ਕਰਨਗੇ ਉਹਨਾਂ ਨੂੰ?
ਬਿਲਕੁਲ, ਮੈਂ ਤਾਂ ਕਹਿੰਦਾ ਹੱਲ ਹੋ ਗਿਆ।
ਜੀ
ਇਹ ਥੋੜ੍ਹੀ ਜਿਹੀ ਆਪਣੇ ਟੈਂਪਰਾਮੈਂਟ ਨੂੰ ਥੋੜ੍ਹਾ ਨੀਵਾਂ ਕਰਨ ਬਸ, ਕਿਉਂਕਿ ਦੇਖੋ ਸਰਦਾਰ ਅਸੀਂ ਪਹਿਲਾਂ ਹੀ ਥੋੜ੍ਹੇ ਗਰਮ ਸੁਭਾਅ ਦੇ ਹੁੰਦੇ ਹਾਂ, ਸਾਡੇ ਅੰਦਰ ਥੋੜ੍ਹਾ ਜਿਹਾ ਰਹਿੰਦਾ ਹੀ ਹੈ, ਇਹ ਸ਼ੁਰੂ ਤੋਂ ਹੀ ਸਾਡੇ ਬਲੱਡ 'ਚ ਹੈ, ਮੈਂ ਮੰਨਦਾ ਹਾਂ।
ਜੀ ਹੂੰ ਜੀ
ਪਰ ਠੰਡੇ ਦਿਮਾਗ ਨਾਲ ਸਾਡੇ ਬੱਚਿਆਂ ਨੂੰ ਮੈਂ ਯੂਥ ਦੇ ਵੱਲੋਂ ਅਪੀਲ ਕਰਦਾ, ਦੇਖੋ ਕਿਸੇ ਦੇ ਬਾਪ, ਕਿਸੇ ਦਾ ਬੇਟਾ, ਸਾਡੀ ਦੋਸਤਾਂ ਉਹਨਾਂ ਦੇ ਬੇਟਿਆਂ ਨਾਲ ਯਾਰੀ ਹੈ ਕਿਸਾਨਾਂ ਦੇ, ਉਹਨਾਂ ਕਰਕੇ ਹੀ ਮੈਂ ਅੱਜ ਜੋ ਵੀ ਹਾਂ ਉਹਨਾਂ ਕਰਕੇ ਹੀ ਹਾਂ, ਠੀਕ ਹੈ।
ਹੂੰ ਹੂੰ
ਤੇ ਉਹਨਾਂ ਦੇ ਮੈਂ ਦੇਖੋ ਪੁੱਤ ਪਿਓ ਤੋਂ ਬਾਹਰ ਨਹੀਂ ਹੁੰਦਾ ਤੇ ਪਿਓ ਪੁੱਤ ਤੋਂ ਬਾਹਰ ਨਹੀਂ ਹੁੰਦਾ, ਪਰਿਵਾਰ ਹੈ ਨਾ।
ਜੀ
ਜੇ ਪੁੱਤ ਮੇਰੇ ਨਾਲ ਹੈ, ਪਿਓ ਅਗੇਂਸਟ ਹੈ, ਤੇ ਇਹ ਪਰਿਵਾਰ ਹੀ ਹੈ ਨਾ ਆਪਾਂ ਸਾਰਾ। ਤੇ ਮੈਂ ਉਹਨਾਂ ਦੇ ਬੱਚਿਆਂ ਨੂੰ, ਆਪਣੇ ਯੂਥ ਦੇ ਜਿਹੜੇ ਦੋਸਤ ਨੇ, ਜਿਹੜੇ ਪਿੰਡ ਵਾਲੇ ਮੇਰੇ ਨਾਲ ਜੁੜੇ ਨੇ, ਮੈਂ ਉਹਨਾਂ ਨੂੰ ਅਪੀਲ ਪਹਿਲਾਂ ਹੀ ਕੀਤੀ ਹੋਈ ਹੈ।
ਜੀ
ਉਹਨਾਂ ਨੂੰ ਟਾਈਮ ਜ਼ਰੂਰ ਲੱਗ ਰਿਹਾ ਆਪਣੇ ਮਾਪੇ ਨੂੰ ਮਨਾਉਣ 'ਚ, ਪਰ ਉਹ ਸਮਝਾਣਗੇ ਵੀ ਐਕਚੁਅਲ ਗੱਲ ਕੀ ਹੈ, ਵੀ ਕੋਈ ਮੋਦੀ ਜੀ ਦਾ ਤੇ ਅਮਿਤ ਸ਼ਾਹ ਦਾ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ, ਇਹ ਵਿਚੋਲਿਆਂ ਨੇ ਗੁੰਮਰਾਹ ਕੀਤਾ ਹੋਇਆ ਮਸਲਾ, ਹੋਰ ਕੁਝ ਨਹੀਂਗਾ। ਜਦੋਂ ਆਪਾਂ ਪ੍ਰੋਪਰ ਵੇ ਨਾਲ ਉਹਨਾਂ ਨੂੰ ਡਿਕਟੇਟ ਕਰਾਂਗੇ, ਮੀਡੀਓਕਰ ਜਿਹੜਾ ਹੁੰਦਾ ਨਾ, ਬੜਾ ਵੱਡਾ ਰੋਲ ਹੁੰਦਾ। ਜਦੋਂ ਆਪਾਂ ਪਲਾਟ ਵੀ ਲੈਣ ਜਾਂਦੇ ਹਾਂ ਨਾ, ਜੇ ਡੀਲਰ ਖਰਾਬ ਹੋਵੇ ਨਾ ਤਾਂ ਬੰਦੇ ਦਾ ਨੁਕਸਾਨ ਹੋ ਜਾਂਦਾ। ਇਦਾਂ ਹੀ ਜਿਹੜੇ ਵਿੱਚ ਡੀਲਰ ਨੇ ਨਾ, ਉਹਨਾਂ ਨੂੰ ਬਾਹਰ ਕੱਢ ਕੇ ਵਨ ਟੂ ਵਨ ਹੋਵਾਂਗੇ ਲੋਕਾਂ ਦੇ ਨਾਲ, ਤੇ ਜੋ ਉਹਨਾਂ ਦੀ ਸੋਚ ਹੈ ਸੈਂਟਰ ਦੀ, ਮੋਦੀ ਜੀ ਦੀ, ਉਹ ਸਿੱਧੀ ਜਦੋਂ ਪਹੁੰਚੇਗੀ ਨਾ, ਗੱਲ ਸਿੱਧੀ ਕਨਵੇ ਹੋਏਗੀ, ਜਿਹਦੇ ਵਿੱਚ ਤਾਰਾਂ ਸਿੱਧੀਆਂ ਹੋਣਗੀਆਂ, ਤਾਂ ਆਪਣੇ ਆਪ ਮਸਲੇ ਸੋਲਵ ਹੋ ਜਾਣਗੇ।
ਹੂੰ ਜੀ ਹੂੰ ਜੀ। ਆਪਾਂ ਗੱਲ ਕਰ ਰਹੇ ਸੀਗੇ ਗਿੱਦੜਬਾਹੇ ਦੀ, ਗੱਲ ਕਰ ਰਹੇ ਸੀਗੇ ਆਪਾਂ ਰਾਜਾ ਵੜਿੰਗ ਦੀ ਕਿ ਰਾਜਾ ਵੜਿੰਗ ਉਸ ਤੋਂ ਬਾਅਦ ਨਜ਼ਰ ਨਹੀਂ ਆਏ, ਵੱਡੇ ਵੱਡੇ ਵਾਅਦੇ ਤਾਂ ਕੀਤੇ ਗਏ। ਤੇ ਉਧਰ ਬੀਜੇਪੀ ਪਾਰਟੀ ਦੀ ਗੱਲ ਕਰ ਲਈਏ, ਬੀਜੇਪੀ ਪਾਰਟੀ ਵੱਲੋਂ ਵੀ ਵੱਡੇ ਵੱਡੇ ਵਾਅਦੇ ਕੀਤੇ ਗਏ ਨੇ। ਤੁਹਾਡੇ ਹਿਸਾਬ ਨਾਲ ਯੂਥ ਵਿੰਗ ਦੇ ਵਾਈਸ ਪ੍ਰੈਜ਼ੀਡੈਂਟ ਹੋ ਤੁਸੀਂ, ਤੇ ਕਿਹੜੇ ਐਸੇ ਮੁੱਦੇ ਨੇ ਜਿਨ੍ਹਾਂ ਦਾ ਹੱਲ ਹੋਣਾ ਬਹੁਤ ਜ਼ਰੂਰੀ ਹੈ?
ਦੇਖੋ, ਪਹਿਲਾਂ ਤਾਂ ਆਪਾਂ ਰਾਜਾ ਵੜਿੰਗ ਜੀ ਦੀ ਗੱਲ ਕਰੀਏ, ਉਹ ਤਿੰਨ ਜਗ੍ਹਾ ਤਾਂ ਲੱਤਾਂ ਫਸਾਈਆਂ ਉਹਨਾਂ ਨੇ।
ਹੂੰ ਹੂੰ
ਇੱਕ ਪੰਜਾਬ ਦੇ ਪ੍ਰਧਾਨ ਪਹਿਲਾਂ ਬਣੇ ਉਹ, ਗਿੱਦੜਬਾਹੇ ਦੇ ਕਹਿੰਦੇ ਮੈਂ ਐਮਐਲਏ ਲੜਿਆ।
ਜੀ ਹਾਂ।
ਅੰਮ੍ਰਿਤਾ ਵੜਿੰਗ ਜੀ ਆਪ ਇਲੈਕਸ਼ਨ ਕਹਿੰਦੇ ਲੜਨਾ ਚਾਹੁੰਦੇ ਸੀ, ਉਹਨਾਂ ਨੇ ਇੱਕ ਹੋਰ ਏਰੀਆ ਚੁਣਿਆ ਹੋਇਆ। ਤੇ ਰਾਜਾ ਵੜਿੰਗ ਜੀ ਨੂੰ ਚਲੋ ਬਾਈ ਮਤਲਬ ਕਹਿਣ ਗਲਤੀ ਦੇ ਨਾਲ ਲੋਕਾਂ ਨੇ ਜਿਤਾਤਾ, ਪਤਾ ਨਹੀਂ ਸੀ ਉਹਨਾਂ ਨੂੰ, ਤੇ ਬਾਈ ਮਿਸਟੇਕ ਹੀ ਜਿੱਤ ਗਏ।
ਹੂੰ ਜੀ।
ਹੁਣ ਮੈਨੂੰ ਲੱਗਦਾ ਉਸੇ ਗੱਲ ਕਰਕੇ ਆਪਸ 'ਚ ਗੱਲ ਕਰੀ ਜਾਂਦੇ ਆ।
ਬਾਈ ਮਿਸਟੇਕ ਕਿਉਂ ਲੱਗ ਰਿਹਾ ਹੈ?
ਮੈਂ ਦੱਸਦਾ, ਆਪਸ 'ਚ ਪਰਿਵਾਰ ਇਹੀ ਗੱਲ ਕਰ ਰਿਹਾ, ਯਾਰ ਉਹ ਕਹਿੰਦੇ ਵੀ ਜਿੱਤ ਗਿਆ, ਉਹ ਕਹਿੰਦੇ ਹਾਂ ਜਿੱਤ ਗਿਆ, ਕਹਿੰਦੇ ਅੱਛਾ ਮੈਨੂੰ ਲੱਗਾ ਸੁਪਨਾ।
ਜੀ ਜੀ
ਮਤਲਬ ਇਹੋ ਜਿਹੀ ਕੁਝ ਗੱਲਾਂ ਉਹਨਾਂ ਦੇ ਅੰਦਰ ਚੱਲ ਰਹੀਆਂ, ਹਾਲੇ ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਕਿ ਲੋਕਾਂ ਨੇ ਉਹਨੂੰ ਬਾਹਰੋਂ ਆਏ ਸੀ, ਉਤੋਂ ਕੁਝ ਉਹਨਾਂ ਦੇ ਟਸ਼ਨ ਹੀ ਇਹੋ ਜਿਹੀ, ਮਤਲਬ ਇੱਕ ਫੁਕਰਾ ਲੀਡਰ ਹੁੰਦਾ ਨਾ ਬੇਸਿਕਲੀ, ਵੀ ਯਾਰ ਮੈਂ ਉਹੀ ਬਸ ਵਰਕਰਾਂ ਨੂੰ ਕਦੇ ਪੱਤਰਕਾਰਾਂ ਨੂੰ ਗਾਲਾਂ ਕੱਢ ਦੇਣੀਆਂ, ਤੁਸੀਂ ਦੇਖਿਆ ਹੀ ਹੈ।
ਜੀ ਹੂੰ ਜੀ ਜੀ
ਉਹ ਇੰਦਰਪਾਲ ਧੁੰਨੇ ਨੂੰ ਕੁਰਸੀ ਤੋਂ ਉੱਠ, ਇੰਨੀ ਹਵਾ, ਆਪਾਂ ਕਿੰਨੇ ਕੁ ਵੱਡੇ ਲੀਡਰ ਆ, ਇੱਥੇ ਪ੍ਰਧਾਨ ਮੰਤਰੀ ਵਰਗੇ ਵੀ ਬੈਠੇ, ਉਹਨਾਂ ਨੇ ਕਦੇ ਪੱਤਰਕਾਰਾਂ ਨੂੰ ਨਹੀਂ, ਪੱਤਰਕਾਰਾਂ ਕਰਕੇ ਅਸੀਂ ਆ, ਪੱਤਰਕਾਰ ਇੱਕ ਮੈਸੇਂਜਰ ਨੇ, ਅਸੀਂ ਹੁਣ ਹੀ ਦਬਕੇ ਮਾਰਨ ਲੱਗ ਗਏ ਆ।
ਹੂੰ ਜੀ ਹੂੰ ਜੀ
ਕੱਲ੍ਹ ਨੂੰ ਜਿਵੇਂ ਜਿਵੇਂ ਤੁਹਾਡਾ ਕੱਦ ਵਧਿਆ ਵਧਣ ਲੱਗ ਜੂ ਤਾਂ ਡਾਂਗ ਚੱਕ ਲਓਗੇ।
ਹੂੰ
ਮੈਂ ਤੁਹਾਨੂੰ ਇਹ ਕਹਿਣਾ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਬਿਠਾਓ, ਇਹਨਾਂ ਕਹੋ ਆਪਾਂ ਇੰਨੇ ਵੱਡੇ ਨਹੀਂ ਹੋਏ ਹਲੇ ਕਿ ਆਪਾਂ ਕਿਸੇ ਇਨਸਾਨ ਨੂੰ ਭਜਾ ਦਈਏ।
ਜੀ ਜੀ
ਪੱਤਰਕਾਰ ਪੱਤਰਕਾਰ ਹੁੰਦਾ, ਹਰ ਇਨਸਾਨ ਦੀ ਵੈਲਿਊ ਹੁੰਦੀ ਹੈ, ਠੀਕ ਹੈ, ਛੋਟਾ ਵੱਡਾ ਨਹੀਂ ਕੁਝ ਹੁੰਦਾ।
ਜੀ
ਨਾਲੇ ਆਪਾਂ ਕਿੱਡੇ ਕੁ ਵੱਡੇ ਆ, ਆਪਣੇ 'ਚ ਪੈਸੇ ਦਾ ਘਮੰਡ ਆ ਜਾਂ ਕਾਹਦਾ ਆ?
ਹੂੰ
ਨਾਲੇ ਲੋਕਾਂ ਨੇ ਤੁਹਾਡੀਆਂ ਚੀਜ਼ਾਂ ਨਹੀਂ ਦੇਖਣੀਆਂ, ਤੁਸੀਂ ਲੋਕਾਂ ਲਈ ਕੀ ਕਰਦੇ ਹੋ ਉਹਨਾਂ ਨੇ ਇਹ ਦੇਖਣਾ।
ਹੂੰ
ਆਪਾਂ ਉਸ ਮੁੱਦੇ ਤੇ ਆਈਏ, ਜਿਵੇਂ ਦੋਨੋਂ ਮੀਆਂ ਬੀਵੀ ਪੂਰਾ ਪਰਿਵਾਰ ਬੱਚਿਆਂ ਸਮੇਤ ਆਪਾਂ ਮੰਦਰਾਂ ਗੁਰਦੁਆਰਿਆਂ 'ਚ ਮੱਥਾ ਟੇਕ ਕੇ ਗੁਰੂ ਮਹਾਰਾਜ ਤੋਂ ਚੀਜ਼ ਮੰਗੀ ਹੈ, ਚਲੋ ਤੁਹਾਨੂੰ ਮਿਲ ਗਈ, ਹੁਣ ਤੁਸੀਂ ਉਹਦਾ ਪ੍ਰਯੋਗ ਕਰੋ।
ਹੂੰ
ਆਓ ਸਾਡੀ ਜ਼ੁਬਾਨ ਬੰਦ ਕਰਾਓ, ਲੋਕਾਂ 'ਚ ਵਿਚਰੋ, ਕੰਮ ਕਰਾਓ।
ਜੀ।
ਫੋਟੋ ਵੀ ਨਹੀਂ ਤੁਸੀਂ ਪਾ ਰਹੇ ਹੁਣ, ਅਸੀਂ ਤੁਹਾਡੀ ਆਈਡੀ ਰੋਜ਼ ਖੋਲ੍ਹ ਕੇ ਦੇਖਦੇ ਹਾਂ ਵੀ ਸ਼ਾਇਦ ਫੋਟੋ ਆਵੇ ਕੋਈ, ਪਰ ਨਾ।
ਤੁਹਾਨੂੰ ਕੀ ਲੱਗਦਾ ਹੈ ਮਿਨਿਸਟਰੀ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਕਿਹੜੇ ਐਸੇ ਮੁੱਦੇ ਲੈ ਕੇ ਆਉਣਗੇ ਪੰਜਾਬ ਵਾਸਤੇ ਔਰ ਲੁਧਿਆਣਾ ਵਾਸੀਆਂ ਵਾਸਤੇ?
ਦੇਖੋ ਦੇਖੋ ਪਹਿਲਾਂ ਤਾਂ ਮੈਂ ਆਪ ਦੇ ਲੈਵਲ ਦੀ ਗੱਲ ਕਰਾਂ, ਦੇਖੋ ਬਿੱਟੂ ਜੀ ਸੀਨੀਅਰ ਲੀਡਰ ਨੇ, ਉਹਨਾਂ ਦੀ ਆਪ ਦੀ ਸੋਚ ਦੇ ਹਿਸਾਬ ਨਾਲ ਉਹਨਾਂ ਨੂੰ ਵਧੀਆ ਹੀ ਕਰਨਗੇ। ਪਰ ਮੈਂ ਜੇ ਆਪਣੇ ਯੂਥ ਦੇ ਹਿਸਾਬ ਨਾਲ ਗੱਲ ਕਰਾਂ, ਪਹਿਲਾਂ ਤਾਂ ਮੈਂ ਆਪਣੇ ਲੈਵਲ ਤੇ ਚਾਲੀ ਸਾਲ ਤੋਂ ਥੱਲੇ ਵਾਲੇ ਜਿਹੜੇ ਯੂਥ ਨੇ, ਜਿਹੜੇ ਅਨਇੰਪਲੋਇਮੈਂਟ ਹੈ ਜਾਂ ਐਜੂਕੇਸ਼ਨ ਦੇ ਰਿਲੇਟਡ ਮਸਲੇ ਨੇ ਜਾਂ ਜੌਬ ਦੇ ਰਿਲੇਟਡ ਨੇ, ਮੈਂ ਤਾਂ ਪਹਿਲਾਂ ਉਹਨਾਂ ਤੇ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਉਹ ਸੋਲਵ ਕੀਤੇ ਜਾਣ ਫਸਟ ਆਫ ਆਲ।
ਜੀ
ਫਿਰ ਜੇ ਆਪਾਂ ਬਿੱਟੂ ਜੀ ਦੀ ਗੱਲ ਕਰੀਏ, ਲੋਕਾਂ ਦੀ ਗੱਲ ਕਰੀਏ, ਜਿਹੜੇ ਸੀਨੀਅਰ ਸਿਟੀਜ਼ਨ ਨੇ ਉਹਨਾਂ ਦੇ ਜਿਹੜੇ ਮਸਲੇ ਨੇ, ਰਿਗਾਰਡਿੰਗ ਵੀਟ ਹੋ ਗਈ, ਰਿਗਾਰਡਿੰਗ ਕੋਈ ਉਹਨਾਂ ਦੀ ਪੈਨਸ਼ਨ ਸਕੀਮਾਂ ਹੋ ਗਈਆਂ, ਕੋਈ ਹਸਪੀਟਲ ਦੇ ਵਿੱਚ ਇਲਾਜ ਦੇ ਰਿਗਾਰਡਿੰਗ ਹੋ ਗਈਆਂ, ਦਵਾਈਆਂ ਸਸਤੀਆਂ ਦੇ ਰਿਗਾਰਡਿੰਗ ਹੋ ਗਈਆਂ, ਇਲਾਜ ਫ੍ਰੀ ਕਰਾਉਣ ਦੀ ਜਾਂ ਜਿਨ੍ਹਾਂ ਕੋਲ ਪੈਸੇ ਨਹੀਂ ਇਲਾਜ ਕਰਾਉਣ ਦੇ, ਉਹਨਾਂ ਦੇ ਮਸਲੇ ਹੋ ਗਏ, ਮੈਂ ਉਹਨਾਂ ਨੂੰ ਉਹ ਅਪੀਲ ਕਰੂੰਗਾ।
ਜੀ। ਜੀ।
ਇਹ ਸਭ ਤੋਂ ਜ਼ਰੂਰੀ ਹੈ ਜਾਨ ਬਚਾਉਣਾ। ਪਹਿਲਾਂ ਤਾਂ ਆਪਾਂ ਲੋਕਾਂ ਦੀ ਸਿਹਤ ਦੇ ਰਿਗਾਰਡਿੰਗ ਚੀਜ਼ਾਂ ਕਰਾਂਗੇ, ਜੇ ਉਹ ਹੋ- ਸਿਹਤ ਹੋਊਗੀ ਤਾਂ ਆਪਾਂ ਕੰਮ ਕਰਾਂਗੇ।
ਜੀ।
ਫਿਰ ਆਪਾਂ ਵਪਾਰੀਆਂ ਦੇ ਰਿਲੇਟਡ ਗੱਲ ਕਰਾਂਗੇ, ਜੋ ਵਪਾਰੀਆਂ ਦੇ ਮਸਲੇ ਨੇ ਉਹਨਾਂ ਨੂੰ ਸੋਲਵ ਕਰਾਂਗੇ। ਕਿੰਨੇ ਦਿਨਾਂ ਤੋਂ, ਕਿੰਨੀ ਦੇਰ ਤੋਂ ਹੀ ਉਹ ਮਸਲੇ ਅਟਕੇ ਹੋਏ ਸੀ, ਉਹ ਅਪੀਲ ਕਰਾਂਗੇ, ਲੜਾਂਗੇ, ਜੋ ਕੁਝ ਕਰਨਾ ਪਿਆ, ਪਰ ਲੁਧਿਆਣੇ ਦੀ ਕੱਲੀ ਕੱਲੀ ਜ਼ੁਬਾਨ ਜਿਹੜੀ ਅਸੀਂ ਕੀਤੀ ਹੈ ਉਹ ਪੂਰੀ ਕਰਾਂਗੇ।
ਜੀ।
ਜੀ।
Thank you sir, thank you. So ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਅੱਜ ਸਾਡੇ ਨਾਲ ਪੰਜਾਬ ਭਾਜਪਾ ਯੂਥ ਵਿੰਗ ਦੇ ਵਾਈਸ ਪ੍ਰੈਜ਼ੀਡੈਂਟ ਮਿੱਠੂ ਚੱਡਾ ਮੌਜੂਦ ਰਹੇ ਨੇ, ਜਿਨ੍ਹਾਂ ਨੇ ਦੱਸਿਆ ਹੈ ਕਿ ਜਿਸ ਤਰ੍ਹਾਂ ਕਾਂਗਰਸ ਦੇ ਜਿੱਤ ਹਾਸਲ ਹੋਈ ਹੈ, ਪਰ ਉਸ ਤੋਂ ਬਾਅਦ ਹੁਣ ਅ, ਰਾਜਾ ਵੜਿੰਗ ਜਿਹੜੇ ਕਿ ਨਜ਼ਰ ਨਹੀਂ ਆ ਰਹੇ ਨੇ। ਸੋ ਇਹ ਕਹਿਣਾ ਹੈ ਯੂਥ ਦਾ। ਸੋ ਦੱਸ ਦਈਏ ਕਿ ਇਹ ਇਸ ਤਰ੍ਹਾਂ ਦੇ ਸਵਾਲ ਜਿਹੜੇ ਕਿ ਹੁਣ ਚੁੱਕੇ ਜਾ ਰਹੇ ਨੇ। ਉਧਰ ਭਾਜਪਾ ਦੀ ਗੱਲ ਕਰ ਲਈਏ, ਰਵਨੀਤ ਸਿੰਘ ਬਿੱਟੂ ਨੂੰ ਜਿਸ ਤਰ੍ਹਾਂ ਮਿਨਿਸਟਰੀ ਮਿਲ ਗਈ ਹੈ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਲੱਗਦਾ ਹੈ, ਅ, ਲੋਕਾਂ ਦਾ ਵੀ ਕਹਿਣਾ ਹੈ, ਆਮ ਜਨਤਾ ਦਾ ਵੀ ਕਹਿਣਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਅਤੇ ਲੁਧਿਆਣਾ ਵਿੱਚ ਕਾਫੀ ਸੁਧਾਰ ਹੋ ਸਕਦਾ ਹੈ। ਦੇਖਣਾ ਬੜਾ ਇੰਟਰਸਟਿੰਗ ਰਹੇਗਾ। ਸੋ ਇਦਾਂ ਦੀ ਅਪਡੇਟਸ ਨਾਲ ਬਣੇ ਰਹੋ AVP NEWS PUNJAB ਦੇ ਨਾਲ।